ਪੰਜਾਬ ਦੇ ਅੰਮ੍ਰਿਤਸਰ 'ਚ ਆਮ ਆਦਮੀ ਪਾਰਟੀ ਨਾਲ ਜੁੜੇ ਸਰਪੰਚ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਸਰਪੰਚ ਜਰਮਲ ਸਿੰਘ ਇੱਕ ਵਿਆਹ ਸਮਾਰੋਹ 'ਚ ਸ਼ਾਮਲ ਹੋਣ ਲਈ ਮੈਰੀਗੋਲਡ ਮੈਰਿਜ ਪੈਲੇਸ ਪਹੁੰਚੇ ਸਨ। ਜਾਣਕਾਰੀ ਮੁਤਾਬਕ ਵਿਆਹ ਦੌਰਾਨ ਅਚਾਨਕ ਕੁਝ ਅਣਪਛਾਤੇ ਨੌਜਵਾਨ ਪੈਲੇਸ ਵਿੱਚ ਦਾਖਲ ਹੋਏ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਹਮਲਾਵਰਾਂ ਨੇ ਸਰਪੰਚ ਦੇ ਸਿਰ ਨੂੰ ਨਿਸ਼ਾਨਾ ਬਣਾਇਆ। ਗੋਲੀ ਲੱਗਦੇ ਹੀ ਜਰਮਲ ਸਿੰਘ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਤੁਸੀਂ ਮੈਰਿਜ ਪੈਲੇਸ ਤੋਂ ਬਾਹਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕੀ ਸਹਿਮ ਗਏ ਨੇ ਤੇ ਪੈਲੇਸ 'ਚੋਂ ਬਾਹਰ ਆ ਰਹੇ ਨੇ। ਚਸ਼ਮਦੀਦਾਂ ਤੋਂ ਸੁਣੋ ਵਿਆਹ 'ਚ ਕੀ ਮਾਹੌਲ ਬਣਿਆ ਸੀ।
ਸੀ ਤੇ ਹੋਇਆ ਕੀ ਹੈ?
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾਂ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਹਾਂ,
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ। ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ
ਹਾਂਜੀ, ਹਸਪੀਟਲ ਲੈ ਗਏ ਆ।
ਕੀ ਹਾਲਾਤ ਕਿਦਾਂ ਦੇ ਸੀ ਉਦੋਂ ਦੇ?
ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਅੱਛਾ, ਉਹ ਥ੍ਰੈਟ ਨਹੀਂ।
ਠੀਕ।
ਸਰ, ਮੈਂ ਭਿੱਖੀਵਿੰਡ ਤੋਂ ਹੀ ਹਾਂ ਜੀ ਤੇ ਬਸ ਇਹੀ ਹੀ ਇੱਥੇ ਪ੍ਰੋਗਰਾਮ ਵੇਖਣ ਆਏ ਸੀਗੇ ਤੇ ਉਸੇ ਮੌਕੇ ਤੇ ਹੀ ਦੇਖਿਆ ਵੀ ਸਰਪੰਚ ਸਾਹਿਬ ਬੈਠੇ ਸੀ ਟੇਬਲ ਤੇ, ਮਿਲ ਰਹੇ ਸੀ ਸਾਰੇ ਮੈਂਬਰਾਂ ਨੂੰ ਤੇ ਉਹਨਾਂ ਦੋ ਨੌਜਵਾਨ ਆਏ, ਉਹਨਾਂ ਨੇ ਪਿੱਛੋਂ ਉਹਨਾਂ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਉਹਨਾਂ ਦੇ।
ਹੂੰ
ਹਾਂਜੀ, ਇਹ ਸਾਰੇ ਬਲਟੋਆ ਪਿੰਡ ਤੋਂ
ਕਿੱਥੋਂ ਦੇ ਸਰਪੰਚ ਸੀ ਇਹ?
ਇਹ ਹੁਣੇ ਸਰਪੰਚ
ਸੀਗੇ।
ਕਿਹੜੀ ਪਾਰਟੀ ਦੇ?
ਬਣੇ?
ਕਾਫੀ ਪਿੰਡ ਮਸ਼ਹੂਰ ਰਿਹਾ। ਉਹ ਬੜੇ ਚੰਗੇ ਇਨਸਾਨ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਕਿਹੜੀ ਪਾਰਟੀ ਦੇ?
ਬੜੇ ਮਤਲਬ ਗਰੀਬ ਬੰਦਿਆਂ ਨੇ ਬੜੀ ਹਮਦਰਦੀ ਸੀਗੇ।
ਕਿਹੜੀ ਕਿਹੜੀ ਪਾਰਟੀ ਦਾ?
ਪਰ ਚਲੋ ਸਰ, ਚਲੋ ਪਾਰਟੀ ਦੇ ਨਾਲ ਸਾਰੇ ਸਾਂਝੀ ਹੁੰਦੀ ਹੈ, ਪਰ ਆਮ ਪਾਰਟੀ ਦੇ ਸਰਪੰਚ ਸੀਗੇ।
ਹਾਂਜੀ।
ਹਾਂਜੀ।
ਇਹਨਾਂ ਨੂੰ ਹੋਰ ਇਹਨਾਂ ਦੀ ਅੜਦ ਵੀ, ਇਹਨਾਂ ਨੂੰ ਪਹਿਲਾਂ ਵੀ ਹਮਲਾ ਹੋਇਆ, ਧਮਕੀਆਂ ਦਿੱਤੀਆਂ ਗਈਆਂ।
ਹਾਂਜੀ, ਸੁਣਿਆ ਜੀ, ਪਹਿਲਾਂ ਵੀ ਸ਼ਾਇਦ ਨਾ ਥਰੋ ਮਿਲਿਆ ਫਿਰ
ਕੋਈ ਐਮਐਲਏ ਵੀ ਮੌਜੂਦ ਸੀ ਅੱਜ ਇੱਥੇ?
ਸਰ। ਉਹ ਤਾਂ ਚਲੋ ਪ੍ਰੋਗਰਾਮ ਤੇ ਵੈਸੇ ਚਲੋ ਆਪਾਂ ਇਨਵਾਈਟ ਕਰਦੇ ਆ, ਉਹ ਵੀ ਆਏ ਸੀ ਹੋਏ।
ਕਿਹੜੇ ਐਮਐਲਏ ਸੀ?
ਸਾਡੇ ਸਰਕਾਰ ਜੋ ਸਰਦਾਰ ਸਰਵਣ ਸਿੰਘ ਧੁੰਜੀ ਇੱਥੇ ਮੌਜੂਦ ਸੀਗੇ। ਹਾਂਜੀ।
ਕੋਈ ਫਰੋਤੀ ਫਰਾਤੀ ਦਾ ਵੀ ਚੱਲ ਰਿਹਾ ਮਾਮਲਾ ਜੀ?
ਹਾਂਜੀ, ਪਹਿਲਾਂ ਸਾਰਾ ਚੱਲ ਰਿਹਾ ਸੀਗਾ। ਹਾਂਜੀ, ਉਹਨਾਂ ਨੂੰ ਹੋਈ ਥ੍ਰੈਟ ਕੋਈ ਹੋਇਆ ਸੀਗਾ। ਹਾਂਜੀ,
ਤਾਂ ਅੱਜ ਜਦੋਂ ਹਮਲਾਵਰ ਆਏ, ਅੰਦਰ ਆਏ ਪੈਲਸ ਦੇ ਜਾਂ ਬਾਹਰ?
ਅੰਦਰ ਅੰਦਰ ਪਿਆ ਸੀ ਅੰਦਰ। ਹਾਂਜੀ
ਕੰਪਲੇਨ ਤਰਨਤਾਰਨ ਪੁਲਿਸ ਚੱਲਦੀ ਪਈ ਇਹਦੀ।
ਸਰ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਝੂਠ ਬੋਲਾਂ, ਮੈਨੂੰ ਪਰ ਜਾਣਕਾਰੀ ਨਹੀਂ ਹੈ।
ਸਰ, ਜੈਸੇ ਜਿੱਦਾਂ ਉਹਨਾਂ ਨੂੰ ਮਤਲਬ ਕਿ ਕੋਈ ਪਹਿਲੇ ਤੋਂ ਸਿਕਿਉਰਿਟੀ ਕੋਈ ਮਿਲੀ ਹੋਈ ਸੀ, ਜਿੱਦਾਂ ਮਤਲਬ ਕਿ ਪਹਿਲੇ ਵੀ ਹਮਲਾ ਹੋਇਆ ਸੀ ਜਾਂ ਕੋਈ ਉਹਨਾਂ ਨਾਲ ਕੋਈ ਸਿਕਿਉਰਿਟੀ ਹੈਗੀ ਸੀ ਉਸ ਵੇਲੇ?
ਥ੍ਰੈਟ ਆ ਰਹੇ ਦਾ।
ਸਰ, ਸਿਕਿਉਰਿਟੀ ਵੱਲੋਂ ਆਪਣੀ ਪਰਸਨਲੀ ਉਹਨਾਂ ਰੱਖੀ ਹੋਈ ਥੋੜੀ ਬੜੀ ਆਪਣੇ ਫਾਇਦੇ ਵਾਸਤੇ, ਵੱਲੋਂ ਉੱਦਾਂ ਨਹੀਂ ਕੋਈ।
ਕਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ?
ਸਰ, ਦੋ ਬੰਦੇ ਸੀਗੇ,
ਕਿਹੜੇ
ਭੱਜ ਗਏ ਬੰਦੇ ਉਸੇ ਵੇਲੇ?
ਉਹ ਮੌਕੇ ਤੇ ਭੱਜ ਗਏ ਜੀ।
ਰਿਵਾਲਵਰ ਸੀ ਜਾਂ ਕੋਈ ਰਿਵਾਲਵਰ?
ਹਾਂ
ਰਿਵਾਲਵਰ ਹੀ ਉਹਨਾਂ ਕੋਲ?
ਸਰ, ਮੈਂ ਤੇ ਮਤਲਬ ਫਾਇਰ ਕਰਨ ਦੀ ਆਵਾਜ਼ ਸੁਣੀ, ਮੈਂ ਤਾਂ ਨਹੀਂ ਮਤਲਬ ਵੇਖਿਆ, ਪਿੱਛੇ ਹੀ ਬੈਠ।
ਇਹ ਭੱਜਦੇ ਦੇਖੇ ਤੁਸੀਂ?
ਹਾਂ, ਭੇਜਦੇ ਭੱਜਦੇ ਵੇਖੇ। ਹਾਂਜੀ, ਨਹੀਂ, ਮੂੰਹ ਨਹੀਂ ਸੀ ਬੰਨੇ ਉਹਨਾਂ ਦਾ।
ਮੂੰਹ ਬੰਨੇ ਸੀ ਜਾਂ?
ਠੀਕ ਹੈ।
ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਪਰ ਇਲਾਜ ਦੌਰਾਨ ਹੀ ਉਹਨਾਂ ਦੀ ਮੌਤ ਹੋ ਗਈ। ਫਾਇਰਿੰਗ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਤੇ ਪੂਰੇ ਮੈਰਿਜ ਪੈਲੇਸ ਨੂੰ ਘੇਰ ਕੇ ਜਾਂਚ ਸ਼ੁਰੂ ਕਰ ਦਿੱਤੀ।
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਸਰ, ਕੌਣ ਸੀ ਉਹ ਲੋਕ?
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ ਉਹਨੂੰ।
ਸਰ, ਦੱਸਿਆ ਜਾ ਰਿਹਾ ਕਿ ਉਸ ਨੂੰ ਫਿਰੌਤੀਆਂ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ ਵੱਲੋਂ।
ਫਿਰੌਤੀ ਦਾ ਕਾਲ ਆ ਰਹੀ। ਇਹ ਫਰੋਤੀ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ, ਕੀਤਾ ਜਾਏਗਾ।
ਸੀਸੀਟੀਵੀ ਹਾਸਲ ਹੋਈ ਹੈ ਸਰ?
ਹਾਂਜੀ, ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਸੀਸੀਟੀਵੀ ਹਾਸਲ ਹੋਈ ਹੈ ਜੀ? ਫਾਇਰ ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਿਆ, ਉਹਨੂੰ ਦੇਖ ਰਹੇ ਹਾਂ। We are working on.
ਅੱਛਾ Sir, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ। ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਐਸਾ ਕੋਈ ਕਲੂ ਜਾਂ ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤੋਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਹੀ ਟਰੇਸ ਕਰਕੇ ਅਸੀਂ ਦੱਸਾਂਗੇ।
ਪੁਲਿਸ ਵੱਲੋਂ ਵਿਆਹ ਸਮਾਰੋਹ 'ਚ ਸ਼ਾਮਲ ਲੋਕਾਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਨੂੰ ਸ਼ੱਕ ਹੈ ਕਿ ਸਰਪੰਚ ਦੀ ਪਹਿਲਾਂ ਤੋਂ ਹੀ ਰੇਕੀ ਕੀਤੀ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਜਰਮਲ ਸਿੰਘ ਤਰਨਤਾਰਨ ਜ਼ਿਲ੍ਹੇ ਦੇ ਵਲਟੋਹਾ ਪਿੰਡ ਦੇ ਰਹਿਣ ਵਾਲੇ ਸਨ ਤੇ ਮੌਜੂਦਾ ਸਰਪੰਚ ਸਨ। ਦੈਨਿਕ ਭਾਸਕਰ ਦੀ ਛਪੀ ਰਿਪੋਰਟ ਦੇ ਮੁਤਾਬਕ ਪੁਲਿਸ ਜਾਂਚ ਕਰ ਰਹੀ ਹੈ ਤੇ ਉਹਨਾਂ ਤੇ ਇਸ ਤੋਂ ਪਹਿਲਾਂ ਵੀ 3 ਵਾਰ ਹਮਲੇ ਹੋ ਚੁੱਕੇ ਨੇ। ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਹਮਲਾਵਰਾਂ ਦੀ ਪਛਾਣ ਕੀਤੀ ਜਾ ਸਕੇ। ਇਸ ਵਿਆਹ ਸਮਾਰੋਹ 'ਚ ਪਹੁੰਚੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਵਣ ਸਿੰਘ ਨੇ ਦੱਸਿਆ ਕਿ ਹਮਲਾਵਰ ਕੋਟ ਪੈਂਟ ਪਾ ਕੇ ਬਰਾਤੀ ਬਣ ਕੇ ਆਏ ਸਨ। ਉਹ ਖਾਣਾ ਖਾਣ ਵੇਲੇ ਸਰਪੰਚ ਦੇ ਨੇੜੇ ਪਹੁੰਚੇ ਤੇ ਅਚਾਨਕ ਉਹਨਾਂ ਦੇ ਸਿਰ 'ਚ ਗੋਲੀਆਂ ਮਾਰ ਦਿੱਤੀਆਂ। ਘਟਨਾ ਇੰਨੀ ਤੇਜ਼ੀ ਨਾਲ ਵਾਪਰੀ ਕਿ ਕਿਸੇ ਨੂੰ ਸੰਭਾਲਣ ਦਾ ਮੌਕਾ ਨਹੀਂ ਮਿਲਿਆ। ਪੁਲਿਸ ਸੂਤਰਾਂ ਅਨੁਸਾਰ ਫਾਇਰਿੰਗ ਤੋਂ ਕੁਝ ਸਮਾਂ ਪਹਿਲਾਂ ਹੀ ਦੁਲਹਾ ਦੁਲਹਨ ਪੈਲੇਸ ਤੋਂ ਰਵਾਨਾ ਹੋ ਚੁੱਕੇ ਸਨ, ਜਿਸ ਕਾਰਨ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਹਮਲਾਵਰ ਪੂਰੀ ਯੋਜਨਾ ਨਾਲ ਕਤਲ ਦੀ ਨੀਅਤ ਨਾਲ ਹੀ ਪਹੁੰਚੇ ਸਨ। ਫਿਲਹਾਲ ਪੁਲਿਸ ਹਰ ਪੱਖ ਤੋਂ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਹਮਲੇ ਦੇ ਕਾਰਨਾਂ ਦੀ ਤਹਿਕੀਕਾਤ ਵੀ ਜਾਰੀ ਹੈ।